ਕੀ ਕਰਨ ਜਾਣਾ ਬਾਜ਼ਾਰ ਐ ਵੇਲੇ?
ਓ ਯਾਰ, ਮੈਂ ਚੱਪਲਾਂ ਲੈਣ ਜਾਣੀਆਂ ਆਪਣੀਆਂ।
ਤੇ ਚਪਲਾਂ ਤੇ ਜੇ ਦੋ ਮਹੀਨੇ ਨਹੀਂ ਹੋਏ ਤੈਨੂੰ ਮੈਂ ਨਵਾਂ ਜੋੜਾ ਚੱਪਲਾਂ ਦਾ ਲੈ ਕੇ ਦਿੱਤਾ ਹੈ, ਚੇਤਾ ਹੀ ਨਾ। ਉਹ ਕਿੱਧਰ ਗਈਆਂ ਚੱਪਲਾਂ?
ਉਹ ਘਸ ਗਈਆਂ।
ਘਸ ਕਾਹਦੇ ਨਾਲ ਗਈਆਂ ਮੇਰੇ ਸਾਲੇ ਦੀਆਂ? ਮੇਰੀਆਂ ਤਾਂ ਨਹੀਂ ਘਸਦੀਆਂ, ਤੇਰੀਆਂ ਹੀ ਘਸਦੀਆਂ ਦੂਜੇ ਦਿਨ ਚੱਪਲਾਂ। ਵੀ ਤੂੰ ਕਿਤੇ ਚੱਪਲਾਂ ਪਾ ਕੇ ਫਿਰ ਓਲੰਪਿਕ 'ਚ ਦੌੜਦੀ ਆ, ਤੇਰੀਆਂ ਚੱਪਲਾਂ ਘਸ ਜਾਂਦੀਆਂ। ਗੱਲਾਂ ਮਾਰਨ ਦਾ ਹੀ ਮੇਰੇ ਨਾਲ।
ਯਾਰ, ਮੈਨੂੰ ਕੀ ਪਤਾ ਕਿਵੇਂ ਘਸ ਗਈਆਂ। ਉਹ ਮੈਂ ਸਕੂਟਰੀ ਤੋਂ ਆਉਂਦੀ ਆਉਂਦੇ ਆਉਂਦੇ ਟੁੱਟ ਗਈਆਂ।
ਹਾਂ ਬਾਹ ਆਹ ਬਿਮਾਰੀਆਂ ਤੁਹਾਨੂੰ ਜਨਾਨੀਆਂ ਨੂੰ। ਇਹ ਸਕੂਟਰੀ ਲਾ ਅੰਦਰ, ਲੌਕ ਕਰਕੇ ਮੈਨੂੰ ਚਾਬੀ ਦੇ। ਤੇ ਤੁਹਾਨੂੰ ਬਿਮਾਰੀ, ਤੁਹਾਨੂੰ ਕੋਈ ਪੈਰਾਂ ਨਾਲ ਕਾਹਤੋਂ ਰੋਕਦੀ ਹੁੰਦੀ ਸਕੂਟਰੀ? ਬ੍ਰੇਕਾਂ ਕਿਉਂ ਨੀ ਲਾਉਂਦੀ? ਤੇ ਜਦੋਂ ਰੋਕਣੀ ਪੈਰ ਲਾ ਕੇ ਰੋਕਣੀ, ਜਦੋਂ ਰੋਕਣੀ ਪੈਰ ਲਾ ਕੇ। ਉਹਨੇ ਦਾ ਸਕੂਟਰੀ ਤੇਲ ਨਹੀਂ ਖਾਂਦੀ ਮੇਰੇ ਸਾਲੇ ਦੀਆਂ, ਜਿੰਨੀਆਂ ਤੂੰ ਚੱਪਲਾਂ ਘਸਾਤੀਆਂ, ਜਿੰਨੇ ਚੱਪਲਾਂ ਦੇ ਜੋੜੇ ਲੱਗ ਚੱਲੇ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਵੀ ਬੰਦਾ ਬ੍ਰੇਕਾਂ ਲਾਵੇ, ਬ੍ਰੇਕਾਂ ਕਾਹਦੇ ਲਈ ਦਿੱਤੀ ਆ ਕੰਪਨੀ ਨੇ?
ਓ ਯਾਰ, ਮੈਨੂੰ ਨਹੀਂ ਆਦਤ ਆ ਬ੍ਰੇਕ ਲਾਉਣ ਦੀ, ਪੈਰ ਵੀ ਤੇ ਲਾਈਦੇ ਹੀ ਆ।
ਆਹੋ, ਪੈਰ ਲਾਈਦੇ ਆ। ਤੁਸੀਂ ਤਾਂ ਲਾ ਲੈਂਦੀਆਂ ਪੈਰ ਥੱਲੇ। ਅੱਗੇ ਜਿਹੜਾ ਭਲਾ ਮਾਨਸ ਕੋਈ ਤੁਹਾਡੇ ਧੱਕੇ ਚੜ੍ਹ ਜਾਂਦਾ, ਉਹਦੇ ਪੈਰ ਚੁੱਕ ਦਿੰਦੀਆਂ ਨਾ ਤੁਸੀਂ। ਉਹਨੂੰ ਤਾਂ ਦੁਨੀਆ ਤੋਂ ਧੁੱਕ ਚੁੱਕ ਦਿੰਦੀਆਂ ਜੇ, ਆਪਣੇ ਤੇ ਪੈਰ ਲਾ ਲੈਂਦੀਆਂ ਤੁਸੀਂ। ਗੱਲਾਂ ਕਰਨ ਦਾ ਹੀ ਮੇਰੇ ਨਾਲ। ਮੇਰੇ ਕੋਲ ਲਿਆਂਦੀਆਂ ਜਾਂਦੀਆਂ ਚੱਪਲਾਂ ਚੁਪਲਾਂ। ਜਾਂ ਸਕੂਟਰੀ ਲਾ ਦੇ ਬੰਦਿਆਂ ਵਾਂਗੂ ਅੰਦਰ। ਉਹਨੇ ਦੀ ਤਾਂ ਸਕੂਟਰੀ ਨਹੀਂ ਆ, ਜਿੰਨੀਆਂ ਤੇਰੀਆਂ ਚੱਪਲਾਂ ਮਹਿੰਗੀਆਂ ਪੈ ਜਾਣੀਆਂ ਮੈਨੂੰ ਸਾਰੀ ਜ਼ਿੰਦਗੀ।
ਪੈਰ ਤੇ ਮੈਂ ਲਾਉਣੇ ਆ ਸਕੂਟਰੀ ਰੋਕਣ ਲੱਗਿਆ। ਮੈਨੂੰ ਕੋਈ ਵਧੀਆ ਪੱਕੀਆਂ ਚੱਪਲਾਂ ਲੈ ਕੇ ਦਿਓ।
ਪੱਕੀਆਂ ਤੈਨੂੰ ਮੈਂ ਕਿਹੜੀਆਂ ਲੈ ਦਾਂ? ਸੀਮਿੰਟ ਪਵਾ ਦਾਂ ਤੇਰੇ ਪੈਰਾਂ ਤੇ? ਆਹ ਪੱਕੀਆਂ ਚੱਪਲਾਂ ਲੈ ਕੇ ਦੋ ਓਏ। ਐਡੀਆਂ ਕਿਹੜੀਆਂ ਪੱਕੀਆਂ ਚੱਪਲਾਂ ਲੱਭਦੀ ਤੂੰ? ਅਰੇ ਚੱਲ ਮੇਰੇ ਕੋਲ ਬਿਲਡਿੰਗ ਵਾਲੇ ਨਾਲ, ਲੋਹੇ ਦੀਆਂ ਬਣਵਾ ਦਿੰਦਾ ਤੈਨੂੰ। ਖੁਰੀਆਂ ਲਵਾ ਦਾਂ ਤੇਰੇ ਪੈਰਾਂ ਨੂੰ। ਅਸਾਂ ਨਾਲੇ ਰੋਡ ਤੇ ਚੰਗਿਆੜੇ ਕੱਢਦੀ ਜਾਈਂ। ਗੱਲਾਂ ਮਾਰਨ ਦਾ ਹੀ ਮੇਰੇ ਨਾਲ। ਹੁਣ।